ਇਹ ਸਾਡੇ ਕੋਟਲੀ ਸੂਰਤ ਮੱਲੀ ਤੋਂ ਚੱਲਦਾ ਹੋਇਆ ਪਿੰਡਾਂ ਵਾਇਆ ਹੋਗਾ, ਫਿਰ ਦੁਬਾਰਾ ਕੋਟਲੀ ਸੂਰਤ ਮੱਲੀ ਪਹੁੰਚੇਗਾ। ਸਾਨੂੰ ਸੰਗਤਾਂ ਦਾ ਬਹੁਤ ਹੀ ਪਿਆਰ, ਸਾਨੂੰ ਬਹੁਤ ਹੀ ਸਤਿਕਾਰ ਮਿਲਿਆ ਜੀ। ਆਪਾਂ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਨੂੰ ਸੰਗਤਾਂ ਸਾਨੂੰ ਵੱਧ ਤੋਂ ਵੱਧ ਸੇਵਾ ਕਰ ਰਹੀ ਹੈ ਜੀ।
ਜੀ ਦੇ ਡੇਰੇ ਤੇ ਛੱਤ ਪਵਾਈ ਸੀਗੀ, ਛੱਤ ਨਹੀਂ ਪੈਂਦੀ ਪਿੰਡ ਦੇ ਵਿੱਚ ਬਰਖਲਾਫੀ ਦਾ ਕਰਕੇ, ਤੇ ਮਹਾਂਪੁਰਸ਼ਾਂ ਨੇ ਜਦੋਂ ਛੱਤ ਪਵਾਈ ਪਿੰਡ ਨੂੰ ਇਕੱਠੇ ਕਰਕੇ, ਤੇ ਫਿਰ ਅਵਤਾਰ ਸਿੰਘ ਤੋਂ ਨਾਮ ਬਾਬੇ ਛੱਤ ਵਾਲਾ ਪੈ ਗਿਆ ਇਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਫਤੀਪੁਰ। ਸੋ ਅੱਜ ਜਿਹੜਾ nagar kirtan punjab ਚੱਲ ਰਿਹਾ, ਸੋ ਆਪਸੀ ਪਹੁੰਚੇ ਹਾਂ ਨਗਰ ਕੀਰਤਨ ਵਿੱਚ। ਸੋ ਬਾਬਾ ਜੀ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਇਹ ਨਗਰ ਕੀਰਤਨ ਕਿਸ ਦੇ ਸੰਬੰਧ ਵਿੱਚ ਕਿਸ ਗੁਰਦੁਆਰਾ ਸਾਹਿਬ ਤੋਂ ਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸੰਤ
ਬਾਬਾ ਜੀ, ਬਾਬਾ ਜੀ, ਨਗਰ ਕੀਰਤਨ ਕਿਸ ਗੁਰਦੁਆਰੇ ਤੋਂ, ਕਿਹਨਾਂ ਦੇ ਹੈ?
ਉਹ ਸੰਤ ਬਾਬਾ ਅਵਤਾਰ ਸਿੰਘ ਹੋਏ ਨੇ ਸੱਤ ਵਾਲੇ। ਇਹਨਾਂ ਨੇ ਭਾਗੋ ਵਾਲੇ ਸੰਤ ਬਾਬਾ ਗੁਰੀਆ ਸਿੰਘ ਗੁਰੀਆ ਦੇ ਜੀ ਜੀ ਦੇ ਡੇਰੇ ਤੇ ਛੱਤ ਪਵਾਈ ਸੀਗੀ, ਛੱਤ ਨਹੀਂ ਪੈਂਦੀ ਪਿੰਡ ਦੇ ਵਿੱਚ ਬਰਖਲਾਫੀ ਦਾ ਕਰਕੇ, ਤੇ ਮਹਾਂਪੁਰਸ਼ਾਂ ਨੇ ਜਦੋਂ ਛੱਤ ਪਵਾਈ ਪਿੰਡ ਨੂੰ ਇਕੱਠੇ ਕਰਕੇ, ਤੇ ਫਿਰ ਅਵਤਾਰ ਸਿੰਘ ਤੋਂ ਨਾਮ ਬਾਬੇ ਛੱਤ ਵਾਲਾ ਪੈ ਗਿਆ ਇਹਨਾਂ ਦਾ। ਇਹ ਨਿਰਮਲੇ ਸਾਧੂ ਨੇ, ਪੰਡਤ ਗੁਲਾਬ ਸਿੰਘ ਬੜੇ ਮਸ਼ਹੂਰ ਹੋਏ ਨੇ, ਮਸ਼ਕੀਨ ਵੀ ਉਹਨਾਂ ਦਾ ਨਾਂ ਲੈਂਦਾ। ਉਹਨਾਂ ਦੇ ਚੇਲੇ ਹੋਏ ਨੇ ਚਾਰ। ਇੱਕ ਚੇਲਾ ਜਿਹੜਾ ਉਹ ਸੰਤ ਬਾਬਾ ਟਹਿਲ ਸਿੰਘ ਹੋਏ ਨੇ, ਜਫਰਵਾਲ ਪਿੰਡ ਦੇ ਵਿੱਚ ਉਹਨਾਂ ਦੇ ਡੇਰਾ ਵਾ। ਮੁੜ ਕੇ ਸਵਰਨ ਸਿੰਘ ਜਫਰਵਾਲ ਨੇ ਉੱਥੇ ਸੇਵਾ ਕਰਵਾਈ ਆ। ਉਹ ਬੜਾ ਵੱਡਾ ਗੁਰਦੁਆਰਾ ਅੱਜ ਵੀ ਉਹਨਾਂ ਦੀ ਯਾਦ 'ਚ। ਉੱਥੇ ਪਰਾਂ ਸੂਏ ਦੇ ਕੰਢੇ ਦੇ ਉੱਤੇ ਮੇਰੇ ਖਿਆਲ ਪੀਰੀ ਇਸ ਤਰ੍ਹਾਂ ਕਰਕੇ ਪਿੰਡ ਆ ਨਹਿਰ ਦੇ ਉੱਤੇ, ਉੱਥੇ ਵੀ ਬਾਬਾ ਅਵਤਾਰ ਸਿੰਘ ਛੱਤ ਵਾਲਿਆਂ ਦੀ ਯਾਦ ਦੇ ਵਿੱਚ ਗੁਰਦੁਆਰਾ ਹੈਗਾ। ਤੇ ਇਹ ਪਿੰਡ ਮਾਲੋਗਿੱਲ ਦੇ ਵਿੱਚ ਵੀ ਆਉਂਦੇ ਰਹੇ ਨੇ, ਇੱਥੇ ਕਈ ਜੱਗ ਕਰਾਏ ਨੇ। ਇਹ ਜਿਹੜੇ ਸੇਵਾ ਕਰ ਰਹੇ ਨੇ, ਇਹਨਾਂ ਦੇ ਪਿਤਾ ਜੀ ਚਰਨ ਸਿੰਘ, ਉਹਨਾਂ ਨੇ ਵੀ ਕਈ ਦਿਨ ਮਤਲਬ ਜੱਗ ਲਾ ਛੱਡਿਆ ਸੰਤ ਅਵਤਾਰ ਸਿੰਘ ਛੱਤ ਵਾਲਿਆਂ। ਇੱਥੇ ਸੰਤ ਆਪਣਾ ਦਰਸ਼ਨ ਸਿੰਘ ਫੌਜੀ ਹੁੰਦੇ ਸੀਗੇ, ਉਹਨਾਂ ਦੇ ਘਰ ਵੀ ਚਾਹੇ ਸਾਡੇ ਪਿੰਡ ਦੇ ਵਿੱਚ ਕਾਫੀ ਘਰਾਂ ਦੇ ਵਿੱਚ ਇਹ ਜੱਗ ਲਵਾਉਂਦੇ ਰਹੇ, ਮੁਸਤਰਾਪੁਰ ਵੀ ਲਵਾਉਂਦੇ ਰਹੇ। ਆਪਾਂ ਦਰਸ਼ਨ ਕਰਦੇ ਰਹੇ, ਸਾਰੀ ਸਾਧ ਸੰਗਤ ਜਿਹੜੀ ਉਹ ਦਰਸ਼ਨ ਕਰਦੀ ਰਹੀ। ਬੜੀ ਬੰਦਗੀ ਵਾਲੇ ਮਹਾਂਪੁਰਸ਼ ਸੀਗੇ, ਦਿਲ ਦੀ ਜਾਣ ਲੈਂਦੇ ਸੀ, ਬੁੱਝ ਲੈਂਦੇ ਸੀ, ਅੰਤਰਜਾਮੀ ਸੀ। ਸਾਡੀ ਉਹਨਾਂ ਦੇ ਚਰਨਾਂ ਤੇ ਨਮਸਕਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਵਾਂ ਨਗਰ ਕੀਰਤਨ ਤੇ ਅੱਜ ਮਤਲਬ ਜਿਹੜਾ ਚੱਲ ਰਿਹਾ?
ਇਹ ਮੈਨੂੰ ਪੱਕਾ ਨਹੀਂ ਜੀ ਪਤਾ, ਮੇਰਾ ਅੰਦਾਜ਼ਾ ਆ ਕੋਈ ਮਤਲਬ ਪੰਦਰਾਂ ਸੋਲਾਂ ਸਾਲ ਹੋ ਗਏ ਹੋਣਗੇ ਲਗਾਤਾਰ। ਹਾਂਜੀ, ਮਹਾਂਪੁਰਸ਼ਾਂ ਨੂੰ।
ਹਰ ਸਾਲ ਜਿਹੜਾ ਮਤਲਬ ਲੰਗਰ ਲਗਾਉਂਦੇ?
ਹਾਂਜੀ, ਹਰ ਸਾਲ ਜੀ, ਹਰ ਸਾਲ ਜਿੱਥੋਂ ਦੀ ਵੀ ਮਹਾਂਪੁਰਸ਼ ਲੰਘਦੇ ਉਹਨਾਂ ਦੀ ਯਾਦ ਦੇ ਵਿੱਚ ਲੋਕ ਲਾਉਂਦੇ ਨੇ, ਪੁੰਨਦਾਨ ਕਰਦੇ।
ਤਕਰੀਬਨ ਇਹ ਪੂਰੇ ਇਲਾਕੇ ਦੇ ਵਿੱਚ ਜਿਹੜਾ ਨਗਰ ਕੀਰਤਨ ਜਿਹੜਾ ਜਾਂਦਾ?
ਮੈਂ ਪੂਰੇ ਇਲਾਕੇ ਦੇ ਵਿੱਚ, ਹਾਂਜੀ।
ਵੱਖ ਵੱਖ ਜਿਹੜੇ ਤਰ੍ਹਾਂ ਦੇ ਲੋਕਾਂ ਲੋਕਾਂ ਅਲੱਗ ਅਲੱਗ ਹੈ।
ਹਾਂਜੀ, ਵੱਖ ਵੱਖ ਸਾਰੇ ਲਗਭਗ ਜ਼ਿਲ੍ਹੇ 'ਚ ਹੀ ਪਿੰਡ ਆਦੀਆਂ ਤੀਕਰ, ਇਹ ਜਫਰਵਾਲ ਤੇ ਜਿੰਨੇ ਵੀ ਪਿੰਡ ਨੇ, ਕੋਟਲੀ ਸੂਰਤ ਮੱਲੀ, ਤੇ ਸਭ ਲੋਕ ਮੰਨਦੇ ਨੇ।
ਮਹਾਂਪੁਰਸ਼ ਸ਼ਿਵਰਾਤਰੀ ਦੇ ਉੱਤੇ ਵੀ ਜਦੋਂ ਸ਼ਿਵਾਂ ਦਾ ਮੇਲਾ ਲੱਗਦਾ ਸੀਗਾ ਕਲਾਨੌਰ, ਤੇ ਉਦੋਂ ਵੀ ਵਡਾਲਾ ਬਾਂਗਰ ਚ ਫੈਜ਼ਾਬਾਦ ਲਗਾਤਾਰ ਲੰਗਰ ਰੱਖਦੇ ਸੀ। ਬੜੀ ਬੰਦਗੀ ਵਾਲੇ ਸੀਗੇ, ਸਾਰੇ ਲੋਕ ਉਹਨਾਂ ਨੂੰ ਮੱਥਾ ਟੇਕਦੇ ਸੀਗੇ, ਨਮਸਕਾਰਾਂ ਕਰਦੇ।
ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਬਾਬਾ ਜੀ ਨਾਲ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਡੇ ਭਾਗ ਹੋਣ ਤੇ ਸੰਤਾਂ ਦਾ ਸੰਗ ਮਿਲਦਾ, ਬੜੇ ਵੱਡੇ ਭਾਗ ਹੋਣ ਤੇ ਸੰਤਾਂ ਦਾ ਦਰਸ਼ਨ ਹੀ ਮਿਲਦਾ, ਬੜੇ ਵੱਡੇ ਭਾਗ ਹੋਣ ਤੇ ਸਤ ਸੰਗਤ ਕਰਨ ਦਾ ਹੀ ਸੁਭਾਗ ਹੁੰਦਾ। ਗੁਰੂ ਨੇ ਕਿਰਪਾ ਕੀਤੀ ਸੀ, ਸੰਤਾਂ ਨੇ ਰਹਿਮਤਾਂ ਕੀਤੀਆਂ। ਕੁਝ ਸਮਾਂ ਜਿਹੜਾ ਸਵਾਸਾਂ ਦਾ ਸੀ ਸੰਤਾਂ ਦੇ ਚਰਨਾਂ 'ਚ ਬਤੀਤ ਹੋਇਆ। ਕਰੀਬ ਬਾਰਾਂ ਤੇਰਾਂ ਸਾਲ ਸੰਤਾਂ ਦੇ ਨਾਲ ਸੇਵਕਾ ਸੇਵਾ ਕੀਤੀ, ਬਿਲਡਿੰਗਾਂ ਦੀ ਸੇਵਾ, ਡੰਗਰਾਂ ਦੀ ਸੇਵਾ। ਬਾਅਦ ਵਿੱਚ ਕੁਝ ਸਮਾਂ ਦੋ ਹਜ਼ਾਰ ਦੋ ਤੋਂ ਬਾਅਦ ਗੱਡੀ ਦੀ ਡਰਾਈਵਰੀ ਦੀ ਸੇਵਾ ਵੀ ਪਾਸ ਕੋਲ ਸੀ, ਜਿਹਦੇ ਨਾਲ ਸੰਤਾਂ ਦਾ ਬਹੁਤ ਹੀ ਪਿਆਰ ਮਨ ਨੂੰ ਮਿਲਿਆ। ਮੈਂ ਅਰਦਾਸ ਕਰਦਾ ਹਾਂ ਕਿ ਹਰ ਇੱਕ ਨੂੰ ਇਹੋ ਜਿਹੀ ਖੁਸ਼ੀ ਜਿਹੜੀ ਮਿਲਣੀ ਚਾਹੀਦੀ ਹੈ, ਕਿਉਂਕਿ ਸੰਤਾਂ ਦੇ ਚਰਨਾਂ ਵਿੱਚ ਹੀ ਸਭ ਕੁਝ ਮਿਲਦਾ ਹੈ। ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ, ਕਿਸੇ ਗੱਲ ਦਾ ਘਾਟਾ ਨਹੀਂ। ਗੁਰੂ ਆਪ ਹੀ ਕਿਰਪਾ ਕਰੇ ਤੇ ਜੈ ਸੰਜੋਗ ਬਣਦੇ ਹਨ। ਇਹਨਾਂ ਹੀ ਕਹਿੰਦਾ ਹੋਏ ਸਿੱਖੀ ਦਾ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਇਹ ਸਨ ਬਾਬਾ ਜੀ ਜਿਨ੍ਹਾਂ ਦੀ ਬਾਬਾ ਅਵਤਾਰ ਸਿੰਘ ਸਤਵਾਲਾਂ ਦੀ ਸਾਰੀ ਜਿਹੜੀ ਹੈ ਸਮਾਗਮ ਬਰਸੀ ਸਮਾਗਮ ਜਿਹੜੀ ਜਾਣਕਾਰੀ ਸਾਂਝੀ ਕੀਤੀ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖ ਰਹੇ ਹੋ ਲਾਈਵ ਟੀਵੀ ਨਿਊਜ਼। ਬਾਬੇ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਖਿੱਚੀ ਖਿੱਚੀ ਫੋਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਬ ਇਹ ਕਿੱਥੋਂ ਜਿਹੜਾ ਨਗਰ ਕੀਰਤਨ ਸਾਰਾ ਚੱਲ ਕੇ ਸਾਰਾ ਇਤਿਹਾਸ?
ਇਹ ਸਾਰ ਸਾਡੇ ਕੋਲੀ ਸੂਰਤ ਤੋਂ ਸੰਤਾਂ ਬਾਬਾ ਤੁਰਜ ਨਾਲ ਨਾਲ ਇਹ ਸਾਡੇ ਕੋਲੀ ਸੂਰਤ ਮਲੀ ਤੋਂ ਚੱਲਦਾ ਆ, ਪਿੰਡਾਂ ਵਾਇਆ ਹੋਗਾ, ਫਿਰ ਦੁਬਾਰਾ ਕੋਲੀ ਸੂਰਤ ਮਲਿਕ ਪਹੁੰਚੇਗਾ। ਸਾਨੂੰ ਸੰਗਤਾਂ ਦਾ ਬਹੁਤ ਹੀ ਪਿਆਰ, ਸਾਨੂੰ ਬਹੁਤ ਹੀ ਸਤਿਕਾਰ ਮਿਲਿਆ ਜੀ। ਆਪਾਂ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਨੂੰ ਸੰਗਤਾਂ ਸਾਨੂੰ ਵੱਧ ਤੋਂ ਵੱਧ ਸੇਵਾ ਕਰ ਰਹੀ ਹੈ ਜੀ।
ਕਿਵੇਂ ਮਤਲਬ ਕਿੰਨਾ ਜਿਹੜਾ ਮਤਲਬ ਕਾਫਲਾ, ਕਿੰਨੀ ਸੰਗਤ ਜਿਹੜੀ ਲੱਗ ਸਕੀ?
ਇਹ ਸੰਗਤਾਂ ਦਾ ਬੇਡੱਟ ਇਕੱਠ ਹੋਇਆ ਜੀ। ਮੈਂ ਸੰਗਤਾਂ ਦੇ ਨੂੰ ਇੰਨਾ ਸਹਿਯੋਗ, ਇੰਨਾ ਪਿਆਰ ਹੈ ਕਿ ਆਪਾਂ ਤੁਹਾਨੂੰ ਦੱਸ ਸਕਦੇ। ਦੋ ਜੂਨ ਨੂੰ ਸਾਡੀ ਬੜੀ ਸਰਧਾ ਪੂਰਨ ਸੰਤ ਬਾਬਾ ਅਵਤਾਰ ਸਿੰਘ ਅੰਗੀਠਾ ਸਾਹਿਬ ਕੋਲਸਰ ਤੋਂ ਮਨਾਇਆ ਜਾ ਰਿਹਾ ਜੀ ਸਾਡੇ।
ਤੇ ਇਹ ਬਾਬਾ ਜੀ ਜਿਹੜਾ ਮਤਲਬ ਵੱਖ ਵੱਖ ਪਿੰਡਾਂ ਤੋਂ ਨਾਲ ਚੱਲ ਕੇ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜਾ ਜਾ ਕੇ ਹੋਰ?
ਇਹ ਸਭ ਕੋਲੀ ਸੂਰਤ ਮਲੀ, ਸਰਵਾੜੀ ਹੀ, ਦਾਲਮੀ, ਮਾਲੋ ਗੇਲੀ, ਵਡਾਲਾ ਬਾਂਗਰ ਹੀ, ਮੁਸਤਾਪੁਰ ਜੀ, ਇਹ ਸਭ ਪਿੰਡ ਮੁਸਤਾਪੁਰ ਜੀ ਹੁੰਦਾ, ਫਿਰ ਦੁਬਾਰਾ ਕੋਲੀ ਸੂਰਤ ਤੋਂ ਜਾਏਗਾ ਜੀ।
ਤੇ ਕਿੰਨੇ ਕਿਹੋ ਜਿਹੇ ਕਿਹੋ ਜਿਹੇ ਸੰਗਤਾਂ ਨੂੰ ਜਿਹੜਾ ਮਤਲਬ ਉਤਸ਼ਾਹ ਮਿਲ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਸਾਹ ਮਿਲਿਆ ਤੇ ਸੰਤ ਸਾਡੇ ਅਵਤਾਰ ਸਿੰਘ ਬਾਬਾ ਸੱਤ ਵਾਲੇ ਜੀ ਬਹੁਤ ਭਗਤੀ ਵਾਲੇ ਜੀ, ਉਹਨਾਂ ਦਾ ਪਿਆਰ ਸਦਕਾ ਆਪਾਂ ਸੰਗਤ ਸਾਰੇ ਸਹਾਰੇ ਜੀ ਆਪਾਂ ਨੂੰ ਜੀ।
ਸੋ ਇਹ ਸਾਨੂੰ ਬਾਬਾ ਜੀ ਜਿਹਨਾਂ ਸਾਰੀ ਜਿਹੜੀ ਆ ਬਾਬਾ ਜੀ ਸਤਵਾਲਾ ਜਿਹੜੀ ਇੱਥੇ ਅਵਤਾਰ ਸਿੰਘ ਜੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ।